ਇਹ ਬਹੁਤ ਮਾੜੀ ਗੱਲ ਹੈ। ਗੁਰੂ ਕੀ ਨਗਰੀ ਵਿੱਚ ਇੱਥੇ ਕੀਰਤਨ ਦਰਬਾਰ ਹੋਣਾ ਚਾਹੀਦਾ। ਹੋਰ ਵੀ ਐਲਸੀਡੀ ਹੈਗੀਆਂ ਨੇ, ਉਹਨਾਂ ਵਿੱਚ ਵੀ ਸਾਰੀ ਦਿਹਾੜੀਆਂ ਮਸ਼ਹੂਰੀਆਂ ਚੱਲਦੀਆਂ ਨੇ।
ਕਿਉਂਕਿ ਜੇ ਅਸੀਂ ਐਡਵਰਟਾਈਜ਼ਮੈਂਟ ਹੀ ਦੇਣੀ ਹੈ ਤੇ ਫਿਰ ਗੁਰੂ ਦੀ ਬਾਣੀ ਲਾਉਣ ਦਾ ਇੱਥੇ ਸਾਨੂੰ ਕੀ ਬੈਨੀਫਿਟ ਆ? ਅਸੀਂ ਤਾਂ ਆਪਣੀਆਂ ਐਡਵਰਟਾਈਜ਼ਮੈਂਟਾਂ, ਇਹ ਕੰਪਨੀ ਦੀਆਂ ਐਡਵਰਟਾਈਜ਼ਮੈਂਟਾਂ ਨਾਲ ਹੀ, ਜੇ ਇਹ ਸਕਰੀਨਾਂ ਵੀ ਉਹਦੇ ਨਾਲ ਹੀ ਚੱਲਣੀਆਂ, ਫਿਰ ਉਹ ਗੁਰਮਰਜ਼ਾਦਾ ਤਾਂ ਨਹੀਂ ਨਾ ਕੋਈ ਰਹਿ ਗਈ।
ਪਹਿਲੀਆਂ ਸਰਕਾਰਾਂ ਵੀ ਇਹ ਕੰਮ ਕੰਜਰਖਾਨਾ ਕਰਦੀਆਂ ਰਹੀਆਂ। ਇੱਥੇ ਮਸ਼ਹੂਰੀਆਂ ਨਹੀਂ ਚਾਹੀਦੀਆਂ। ਇੱਥੇ ਸਿਰਫ ਕੇਵਲ ਤੇ ਕੇਵਲ, ਮੈਂ ਤੁਹਾਨੂੰ ਆਪਣੇ ਕੋਲ, ਮੇਰੇ ਕੋਲ ਵੀਡੀਓ ਹੈਗੀਆਂ ਨੇ ਪਹਿਲੇ ਸਰਕਾਰਾਂ ਦੀਆਂ, ਮੇਰੇ ਕੋਲ ਪਹਿਲੀਆਂ ਸਰਕਾਰਾਂ ਵੀਡੀਓ ਹੈਗੀਆਂ ਨੇ, ਜਦੋਂ ਉਹ ਵੀ ਮਸ਼ਹੂਰੀਆਂ ਉਦੋਂ ਵੀ ਆਪਾਂ ਬੋਲਦੇ ਰਹੇ ਹਾਂ।
ਸ਼੍ਰੋਮਣੀ ਕਮੇਟੀ ਨੂੰ ਖੁਦ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਨਾ। ਆਪਾਂ ਐਡੇ ਐਡੇ ਅਹੁਦਿਆਂ ਤੇ ਬੈਠੇ ਆ ਤੇ ਕਰ ਕੀ ਰਹੇ ਆ?
ਇਸ ਸਮੇਂ ਮੈਂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਉਹਨਾਂ ਰਾਵਾਂ 'ਚ ਖੜਿਆ, ਜਿਸ ਰਾਵਾਂ ਦੇ ਉੱਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ। ਫਿਲਹਾਲ ਇੱਕ ਤਸਵੀਰ ਸਾਂਝੀ ਕਰਨ ਲਈ ਪਹੁੰਚੇ ਹਾਂ ਜੋ ਕਿ ਸੰਗਤਾਂ ਦੀ ਆਸਥਾ ਨੂੰ ਠੇਸ ਪਹੁੰਚਾ ਰਹੀ ਹੈ। ਪਹਿਲਾਂ ਤਸਵੀਰ ਦੇਖੋ ਤੁਸੀਂ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਰਾਵਾਂ ਦੇ ਵਿੱਚ ਇੱਕ ਐਸੀ ਤਸਵੀਰ ਹੈ ਜਿਸ ਦੇ ਵਿੱਚ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਵਰਤੀ ਜਾ ਰਹੀ ਹੈ, ਨਾਲ ਦੀ ਨਾਲ ਐਡਵਰਟਾਈਜ਼ਮੈਂਟ ਹੋ ਰਹੀ ਹੈ, ਕਿਉਂਕਿ ਜਿਹੜੇ ਇੱਥੇ ਸ਼ਰਧਾਲੂ ਪਹੁੰਚ ਰਹੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਜ਼ਰੂਰ ਰੋਸ ਹੈ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਹੈ ਕਿ ਆਪਣੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਰਾਵਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਹੈ ਜਿਹੜਾ ਨਾ ਹੋਵੇ। ਇਸ ਦੇ ਬਾਵਜੂਦ ਜੇ ਗੱਲ ਕੀਤੀ ਜਾਵੇ ਤਾਂ ਗੁਰਬਾਣੀ ਦਾ ਪ੍ਰਚਾਰ ਹੈ ਜਿਹੜਾ ਉਹ 24 ਘੰਟੇ ਹੋਣਾ ਚਾਹੀਦਾ, ਮਗਰ ਉਸ ਦੇ ਬਾਵਜੂਦ ਦੇਖੋ ਤੁਸੀਂ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਵਰਤੀ ਜਾ ਰਹੀ ਹੈ, ਨਾਲ ਦੀ ਨਾਲ ਐਡਵਰਟਾਈਜ਼ਮੈਂਟ ਦਿੱਤੀ ਜਾ ਰਹੀ ਹੈ। ਕਿੰਨੀ ਗਲਤ ਚੀਜ਼ ਹੈ। ਨਾਲ ਦੀ ਨਾਲ ਤੁਸੀਂ ਦੇਖੋ ਕਿ ਇਹ ਸਕਰੀਨਾਂ ਹੋਰ ਵੀ ਲੱਗੀਆਂ ਨੇ ਜਿਹੜੀਆਂ ਬੰਦ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਜਿਸ ਦੇ ਨਾਲ ਸੰਗਤਾਂ ਦੇ ਮਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਿਹੜਾ ਰੋਸ ਹੈ ਨਾ ਪੈਦਾ ਹੋਵੇ। ਇੱਕ ਸਾਰਾਗੜ੍ਹੀ ਤੁਸੀਂ ਤਸਵੀਰ ਦੇਖੋ ਜਿੱਥੇ ਗੁਰਬਾਣੀ ਦਾ ਪ੍ਰਚਾਰ ਜ਼ਰੂਰ ਹੋ ਰਿਹਾ, ਮਗਰ ਇਹ ਤਸਵੀਰ ਜਿਹੜੀ ਹੈ ਉਹ ਸੰਗਤਾਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚਾ ਰਹੀ ਹੈ, ਕਿਉਂਕਿ ਇਸ ਤਸਵੀਰ ਦੇ ਵਿੱਚ ਨਾਲ ਦੀ ਨਾਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਵਰਤੀ ਜਾ ਰਹੀ ਹੈ, ਨਾਲ ਦੀ ਨਾਲ ਐਡਵਰਟਾਈਜ਼ਮੈਂਟ ਹੋ ਰਹੀ ਹੈ। ਕਿਉਂਕਿ ਅਸੀਂ ਸੰਗਤਾਂ ਦੇ ਨਾਲ ਗੱਲਬਾਤ ਕਰ ਰਹੇ ਸਾਂ, ਉਹਨਾਂ ਦਾ ਕਹਿਣਾ ਹੈ ਕਿ ਇਹ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਸ ਤਰ੍ਹਾਂ ਦਾ ਜਿਹੜਾ ਪ੍ਰਚਾਰ ਹੋ ਰਿਹਾ, ਐਡਵਰਟਾਈਜ਼ਮੈਂਟ ਹੋ ਰਹੀ ਹੈ, ਬਿਲਕੁਲ ਗਲਤ ਹੈ। ਤੇ ਸੰਗਤਾਂ ਦਾ ਇਹ ਵੀ ਕਹਿਣਾ ਹੈ ਕਿ ਐਸਜੀਪੀਸੀ ਕੋਲੋਂ ਕਿਸੇ ਵੀ ਤਰੀਕੇ ਦੇ ਪੈਸੇ ਦੀ ਕਮੀ ਨਹੀਂ ਹੈ ਕਿ ਇਸ ਤਰ੍ਹਾਂ ਦਾ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਨਾਲ ਦੀ ਨਾਲ ਦੇਖੋ ਕਿ ਇਸ ਰਾਵਾਂ ਦੇ ਉੱਤੇ ਕੀਰਤਨ ਚੱਲ ਰਿਹਾ, ਮਗਰ ਸਕਰੀਨਾਂ ਉੱਤੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਜਦੋਂ ਸੰਗਤਾਂ ਇਸ ਤਰ੍ਹਾਂ ਦੀ ਤਸਵੀਰ ਦੇਖਦੀ ਹੈ ਜਿਸ ਦੇ ਉੱਤੇ ਐਡਵਰਟਾਈਜ਼ਮੈਂਟ ਚੱਲਦੀ ਹੈ ਤਾਂ ਸੰਗਤਾਂ ਦੇ ਮਨ ਦੇ ਵਿੱਚ ਜ਼ਰੂਰ ਰੋਸ ਪਹੁੰਚਦਾ ਹੈ, ਕਿਉਂਕਿ ਇੱਕ ਬੰਨੇ ਕੀਰਤਨ ਹੁੰਦਾ ਹੋਵੇ, ਇੱਕ ਬੰਨੇ ਐਡਵਰਟਾਈਜ਼ਮੈਂਟ ਹੁੰਦੀ ਹੋਵੇ, ਤਾਂ ਇੱਕ ਸਵਾਲੀਆ ਨਿਸ਼ਾਨ ਜਿਹੜਾ ਉਹ ਪ੍ਰਸ਼ਾਸਨਿਕ ਜ਼ਰੂਰ ਬਣ ਜਾਂਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਰੂਰ ਬਣ ਜਾਂਦਾ ਹੈ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਹਨਾਂ ਰਾਵਾਂ ਦੇ ਵਿੱਚ ਇੱਕ ਚੰਗਾ ਪ੍ਰਚਾਰ ਹੈ ਜਿਹੜਾ ਗੁਰਬਾਣੀ ਦਾ ਕੀਤਾ ਜਾਵੇ, ਮਗਰ ਉਸ ਦੇ ਬਾਵਜੂਦ ਦੇਖ ਰਹੇ ਹਾਂ ਕਿ ਐਡਵਰਟਾਈਜ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੀ ਦੇਖੋ, ਜਿਹੜੀਆਂ ਸੰਗਤਾਂ ਨੇ ਇੱਥੋਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਕ ਸਵਾਲ ਹੈ ਕਿ ਐਡਵਰਟਾਈਜ਼ਮੈਂਟ ਦੇਖ ਰਹੇ ਹਾਂ, ਇੱਕ ਬੰਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਵਰਤੀ ਜਾ ਰਹੀ ਹੈ, ਇੱਕ ਬੰਨੇ ਐਡਵਰਟਾਈਜ਼ਮੈਂਟ ਹੋ ਰਹੀ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਗਲਤ ਗੱਲ ਹੈ, ਗਲਤ ਗੱਲ ਹੈ।
ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ?
ਐਕਸ਼ਨ ਲੈਣਾ ਚਾਹੀਦਾ ਉਹਨਾਂ ਨੂੰ, ਕਿਉਂ ਜਿਹੜੀਆਂ ਗੁਰੂ ਸਾਹਿਬ ਦਾ ਫੋਟੋ ਆਮਨੇ ਨਾਲ ਮਸ਼ਹੂਰੀ ਹੋਣੀ ਚਾਹੀਦੀ ਕੋਈ ਵੀ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ। ਚਾਹੀਦਾ ਕਿ 24 ਘੰਟੇ ਜਿਹੜਾ ਪ੍ਰਚਾਰ ਹੈ ਉਹ ਗੁਰਬਾਣੀ ਦਾ ਹੋਣਾ ਚਾਹੀਦਾ ਇਹਨਾਂ ਸਕਰੀਨਾਂ ਦੇ ਉੱਤੇ।
ਇੱਥੇ ਗੁਰਬਾਣੀ ਦਾ ਵੀ ਹੋਣਾ ਚਾਹੀਦਾ, ਲਾਗੇ ਲਾਗੇ ਜਿੰਨੇ ਵੀ ਗੁਰਦੁਆਰੇ ਸਾਹਿਬ ਲਾਗੇ ਨੇ, ਜਿੰਨੇ ਵੀ ਮਤਲਬ ਮਸ਼ਹੂਰੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਗੁਰੂ ਦਾ ਪ੍ਰਚਾਰ ਹੋਣਾ ਚਾਹੀਦਾ।
ਜੀ ਬਿਲਕੁਲ ਜੀ, ਜਿਹੜੀਆਂ ਸੰਗਤਾਂ ਨੇ ਉਹ ਵੀ ਇਹ ਕਹਿ ਰਹੀਆਂ ਨੇ ਕਿ ਇੱਥੇ ਜਿਹੜਾ ਪ੍ਰਚਾਰ ਐਡਵਰਟਾਈਜ਼ਮੈਂਟ ਦਾ ਹੋ ਰਿਹਾ ਹੈ, ਇਸ ਦੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਗੁਰਬਾਣੀ ਦਾ ਪ੍ਰਚਾਰ ਜ਼ਰੂਰ ਹੋਣਾ ਚਾਹੀਦਾ। ਅਸੀਂ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ, ਜਿਨ੍ਹਾਂ ਵੱਲੋਂ ਕਿ ਕਾਫੀ ਸਮੇਂ ਤੋਂ ਉੱਥੇ ਛਬੀਲ ਲਗਾਈ ਜਾ ਰਹੀ ਹੈ, ਉਹਨਾਂ ਕੋਲ ਵੀ ਜਾਣਕਾਰੀ ਲੈਂਦੇ ਹਾਂ, ਗੱਲਬਾਤ ਕਰਨੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਸਵਾਲ ਲੈ ਕੇ ਆਏ ਤੁਹਾਡੇ ਕੋਲ ਕਿ ਅੱਜ ਜਿਹੜੀ ਅਸੀਂ ਸਕਰੀਨ ਦੇਖ ਰਹੇ ਹਾਂ, ਨਾਲ ਦੀ ਨਾਲ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲੱਗੀ ਹੈ, ਨਾਲ ਐਡਵਰਟਾਈਜ਼ਮੈਂਟ ਹੋ ਰਹੀ ਹੈ, ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ?
ਇਹ ਬਹੁਤ ਮਾੜੀ ਗੱਲ ਹੈ। ਗੁਰੂ ਕੀ ਨਗਰੀ ਵਿੱਚ ਇੱਥੇ ਕੀਰਤਨ ਦਰਬਾਰ ਹੋਣਾ ਚਾਹੀਦਾ। ਹੋਰ ਵੀ ਐਲਸੀਡੀ ਹੈਗੀਆਂ ਨੇ, ਉਹਨਾਂ ਵਿੱਚ ਵੀ ਸਾਰੀ ਦਿਹਾੜੀਆਂ ਮਸ਼ਹੂਰੀਆਂ ਚੱਲਦੀਆਂ ਨੇ। ਇਹ ਗੁਰੂ ਦੀ ਨਗਰੀ ਹੈ, ਇੱਥੇ ਕੇਵਲ ਤੇ ਕੇਵਲ ਗੁਰਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ, ਨਾ ਕਿ ਇਹੋ ਜਿਹਾ ਦਾ ਸਗੋਂ ਇਹ ਤਿੰਨਾਂ ਚੀਜ਼ਾਂ ਵਰਜਿਤ ਹੋਣੀ ਚਾਹੀਦੀ ਹੈ। ਕਿਉਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੋਕ ਆਉਣ, ਇੱਥੋਂ ਗੁਰਬਾਣੀ ਦੀ ਗੱਲ ਸੁਣ ਕੇ ਜਾਣ, ਆਪਣੇ ਜੀਵਨ ਵਾਸਤੇ ਤਬਦੀਲੀ ਉਹਨਾਂ ਜੀਵਨ ਚ ਆਵੇ। ਘਰ ਗੰਦਮੰਦ ਤੇ ਹੋਰ ਬਾਜ਼ਾਰਾਂ ਵਿੱਚ ਬੜਾ ਵੇਖਦੇ ਆ, ਲੇਕਿਨ ਇਹ ਜਿਹੜਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲਾਗੇ ਆ ਚਾਰ ਦੁਆਰੀ, ਇੱਥੇ ਸਰਕਾਰਾਂ ਨੂੰ ਬਿਲਕੁਲ ਇਹੋ ਜਿਹੇ ਕੰਮ ਨਹੀਂ ਕਰਨਾ ਚਾਹੀਦਾ। ਇਹ ਜ਼ਰੂਰ ਇੱਥੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ।
ਚਾਹੀਦਾ ਕਿ ਇੱਥੇ ਪ੍ਰਚਾਰ ਹੁੰਦਾ ਰਹੇ ਗੁਰਬਾਣੀ ਦਾ।
ਬਿਲਕੁਲ ਪ੍ਰਚਾਰ ਚਾਹੀਦਾ। ਸਿੱਖੀ ਜਿਹੜਾ ਪ੍ਰਚਾਰ ਹੈ, ਗੁਰਬਾਣੀ ਇੱਕ ਐਸਾ ਜੀਵਨ ਹੈ ਜਿਹੜਾ ਗੁਰਬਾਣੀ ਸਾਰੇ ਮਨੁੱਖਤਾ ਵਾਸਤੇ, ਇਹ ਇਕੱਲੇ ਸਿੱਖਾਂ ਵਾਸਤੇ ਨਹੀਂ, ਇਹ ਮਨੁੱਖਤਾ ਵਾਸਤੇ ਗੁਰਬਾਣੀ ਹੈ। ਇਹ ਗੁਰਬਾਣੀ ਮਨੁੱਖਤਾ ਵਾਸਤੇ ਹੈ, ਸਾਰਿਆਂ ਦੀ ਸਾਂਝੀ, ਸਭੇ ਸਾਝੀ ਵਾਰ ਸਜਾਇਨ ਕੋਈ ਨਾ ਦਿਸੇ ਬਾਹਰ ਜੀ। ਇਹ ਗੁਰਬਾਣੀ ਦੀ ਤੁਕ ਹੈ। ਇਹ ਗੁਰਬਾਣੀ ਵਿੱਚ ਸਾਰਿਆਂ ਵਾਸਤੇ ਪ੍ਰੇਰਨਾ ਹੈ। ਇਹ ਸਾਰੇ ਗੁਰਬਾਣੀ ਨਾਲ ਪਿਆਰ ਕਰੋ। ਇਹ ਜਿਹੜੇ ਰਸਤੇ ਵਿੱਚ ਇਹ ਪਹਿਲੀਆਂ ਸਰਕਾਰਾਂ ਵੀ ਇਹੀ ਕਰਦੀਆਂ ਰਹੀਆਂ ਨੇ, ਇਹ ਨਹੀਂ ਇਹ ਕਰਦੇ, ਪਹਿਲੀਆਂ ਸਰਕਾਰਾਂ ਵੀ ਇਹੀ ਕੰਮ ਕੰਜਰਖਾਨਾ ਕਰਦੀਆਂ ਰਹੀਆਂ। ਇੱਥੇ ਮਸ਼ਹੂਰੀਆਂ ਨਹੀਂ ਚਾਹੀਦੀਆਂ। ਇੱਥੇ ਸਿਰਫ ਕੇਵਲ ਤੇ ਕੇਵਲ ਮੈਂ ਤੁਹਾਨੂੰ ਆਪਣੇ ਕੋਲ, ਮੇਰੇ ਕੋਲ ਵੀਡੀਓ ਹੈਗੀਆਂ ਨੇ ਪਹਿਲੇ ਸਰਕਾਰਾਂ ਦੀਆਂ, ਮੇਰੇ ਕੋਲ ਪਹਿਲੀਆਂ ਸਰਕਾਰਾਂ ਵੀਡੀਓ ਹੈਗੀਆਂ ਨੇ, ਜਿਹੜਾ ਉਹ ਵੀ ਮਸ਼ਹੂਰੀਆਂ ਕਰ, ਉਦੋਂ ਵੀ ਆਪਾਂ ਬੋਲਦੇ ਰਹੇ ਹਾਂ। ਉਹ
ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਇਸ ਵੱਲ ਧਿਆਨ ਦੇਣ।
ਬਿਲਕੁਲ ਸਮੂਹ ਸਾਰੀਆਂ ਜਥੇਬੰਦੀਆਂ ਨੂੰ ਤੇ ਖੁਦ ਜਿਹੜੀ ਸਰਕਾਰ ਹੈ, ਸਰਕਾਰ ਨੂੰ ਚਾਹੀਦਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀਆਂ ਬਾਹਰੋਂ ਸੰਗਤਾਂ ਹਨ, ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੁਰਬਾਣੀ ਸੁਣਨ ਤੇ ਨਾ ਕਿ ਇੱਥੇ ਹੋਰ ਪ੍ਰਚਾਰ ਯਾਨੀ ਕਿ ਹੋਵੇ।
ਜਿੱਥੇ ਤੇ ਗੁਰਮਰਯਾਦਾ ਮੁਤਾਬਕ ਗੱਲ ਹੁੰਦੀ ਆ ਜੀ, ਉੱਥੇ ਤੇ ਐਡਵਰਟਾਈਜ਼ਮੈਂਟ ਨਹੀਂ ਵਿੱਚ ਹੋਣੀ ਚਾਹੀਦੀ, ਕਿਉਂਕਿ ਜੇ ਅਸੀਂ ਐਡਵਰਟਾਈਜ਼ਮੈਂਟ ਹੀ ਦੇਣੀ ਆ ਤੇ ਫਿਰ ਗੁਰੂ ਦੀ ਬਾਣੀ ਲਾਉਣ ਦਾ ਇੱਥੇ ਸਾਨੂੰ ਕੀ ਬੈਨੀਫਿਟ ਆ? ਅਸੀਂ ਤਾਂ ਆਪਣੀਆਂ ਐਡਵਰਟਾਈਜ਼ਮੈਂਟਾਂ, ਇਹ ਕੰਪਨੀ ਦੀਆਂ ਐਡਵਰਟਾਈਜ਼ਮੈਂਟਾਂ ਨਾਲ ਹੀ, ਜੇ ਇਹ ਸਕਰੀਨਾਂ ਵੀ ਉਹਦੇ ਨਾਲ ਹੀ ਚੱਲਣੀਆਂ, ਫਿਰ ਉਹ ਗੁਰਮਰਯਾਦਾ ਤਾਂ ਨਹੀਂ ਨਾ ਕੋਈ ਰਹਿ ਗਈ। ਅਸੀਂ ਤਾਂ ਆਪਣੇ ਆਪ ਨੂੰ ਮੁੱਖ ਰੱਖਿਆ ਆ ਵਾ, ਗੁਰੂ ਨੂੰ ਤਾਂ ਅਸੀਂ ਪਿੱਛੇ ਸੁੱਟ ਕਰ ਰਹੇ ਆ ਨਾ। ਤੇ ਗੁਰੂ ਦੀ ਗੱਲ ਦੇ ਮੁਤਾਬਕ, ਗੁਰੂ ਦੀ ਬਾਣੀ ਦੇ ਮੁਤਾਬਕ ਜੇ ਬਾਣੀ ਚੱਲ ਰਹੀ ਹੈ ਤੇ ਬਾਣੀ ਹੀ ਆਉਣੀ ਚਾਹੀਦੀ ਆ, ਨਾ ਕਿ ਐਡਾਂ ਕੋਈ ਆਪਣੀ ਐਡ ਦੇ ਦਿਓ, ਕਿਸੇ ਵੀ ਟਾਈਪ ਦੀ ਐਡ ਦਿਓ।
ਕਿੰਨੀ ਕੁ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ?
ਭਾਵਨਾਵਾਂ ਤੇ ਦੇਖੋ ਜੀ ਠੇਸ ਪਹੁੰਚਣੀ ਹੁੰਦੀ ਆ, ਜਿੱਥੇ ਗੁਰੂ ਦੀ ਮਰਯਾਦਾ ਤੋਂ ਬਾਹਰ ਕੋਈ ਵੀ ਕਾਰਜ ਹੋਊਗਾ ਤੇ ਸੰਗਤਾਂ ਨੂੰ ਠੇਸ ਤੇ ਪਹੁੰਚਦੀ ਪਹੁੰਚਦੀ ਹੈ ਜੀ, ਠੀਕ ਨੀ?
ਪਹਿਲਾਂ ਜਦੋਂ ਅਸੀਂ ਆਉਂਦੇ ਹੁੰਦੇ ਉਦੋਂ ਤੇ ਸਭ ਚੱਲਦੇ ਹੁੰਦੇ ਸੀ, ਉਦੋਂ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਸੀ?
ਦੇਖੋ, ਸਕੂਨ ਤੇ ਭਈ ਮਿਲਦਾ ਹੀ ਆ ਜਦੋਂ ਬਾਣੀ ਸੁਣਨੀ ਆਪਾਂ, ਬਾਣੀ ਤੋਂ ਸਕੂਨ ਤੇ ਸਾਨੂੰ ਮਿਲਣਾ ਹੀ ਮਿਲਣਾ, ਹੋਰ ਸਾਨੂੰ ਮਿਲੂਗਾ ਵੀ ਕਿਹੜੀ ਚੀਜ਼ ਤੋਂ? ਗੁਰਬਾਣੀ ਤੋਂ ਹੀ ਸਕੂਨ ਮਿਲਣਾ। ਤੇ ਜੇ ਗੁਰਬਾਣੀ ਚੱਲਦੀ ਚੱਲਦੀ ਵਿੱਚ ਐਡ ਆ ਜਾਊਗੀ, ਉਹ ਫਿਰ ਕੋਈ ਸਕੂਨ ਥੋੜੀ ਰਹਿ ਗਿਆ, ਸਕੂਨ ਤੇ ਖਤਮ ਹੋ ਗਿਆ ਨਾ।
ਦੇਖ ਪਾ ਰਹੇ ਕਿ ਇੱਕ ਬੰਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਹੈ, ਇੱਕ ਬੰਨੇ ਐਡ ਹੈ, ਇਸ ਤਰ੍ਹਾਂ ਚੀਜ਼ ਨੂੰ ਕਿਵੇਂ ਦੇਖਦੇ ਹੋ ਅੱਜ?
ਦੇਖੋ ਜੀ, ਉਹ ਦੇਖ ਰਹੇ, ਉਹ ਦਿਸ ਰਿਹਾ, ਸਾਹਮਣੇ ਦਿਸ ਰਿਹਾ ਵਾ ਜੀ। ਉੱਥੇ ਹੁਣ ਉਹ ਤੇ ਐਡ ਚੱਲ ਰਹੀ ਹੈ ਨਾ, ਗੁਰੂ ਦੇ ਇੱਕ ਸਾਈਡ ਤੇ ਗੁਰੂ ਹਰਿਮੰਦਰ ਸਾਹਿਬ ਦੀ ਫੋਟੋ ਤੇ ਇੱਕ ਸਾਈਡ ਤੇ ਚੱਲ ਰਹੀ ਆ। ਹੁਣ ਭੰਗੜੇ ਆ ਗਏ ਆ ਜੀ, ਇਹ ਕਿਹੜਾ, ਇਹ ਭੰਗੜਾ ਆ ਗਿਆ ਇੱਥੇ, ਹੁਣ ਇੱਥੇ ਭੰਗੜੇ ਦੀ ਫੋਟੋ ਥੋੜੀ ਚਾਹੀਦੀ ਆ। ਇਹ ਨਹੀਂ।
ਕੋਈ ਅਪੀਲ ਕਰਨਾ ਚਾਹੋ?
ਸਰਕਾਰਾਂ ਨੂੰ?
ਮੈਂ ਤੇ ਭਾਈ ਸ਼੍ਰੋਮਣੀ ਕਮੇਟੀ ਨੂੰ ਵੀ ਅਪੀਲ ਕਰਨੀ ਚਾਹੁੰਦਾ ਤੇ ਸਰਕਾਰਾਂ ਨੂੰ ਵੀ ਚਾਹੁੰਦਾ ਵਾਂ ਕਿ ਭਾਈ ਜਿਹੜਾ ਗੁਰੂ ਦੇ ਕੰਮ 'ਚ ਵਿਘਨ ਨਹੀਂ ਪੈਣਾ ਚਾਹੀਦਾ, ਗੁਰੂ ਦਾ ਕਾਰਜ ਜਿਹੜਾ ਵਾ ਉਹ ਗੁਰਮਰਯਾਦਾ ਮੁਤਾਬਕ ਹੀ ਹੋਣਾ ਚਾਹੀਦਾ। ਸ਼੍ਰੋਮਣੀ ਕਮੇਟੀ ਨੂੰ ਖੁਦ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਨਾ। ਆਪਾਂ ਐਡੇ ਐਡੇ ਅਹੁਦਿਆਂ ਤੇ ਬੈਠੇ ਆ ਤੇ ਕਰ ਕੀ ਰਹੇ ਆ? ਅਸੀਂ ਰੋਜ਼ ਇੱਧਰ ਦੀ ਲੰਘਦੇ ਆ, ਇਹ ਵੀ ਲੰਘਦੇ ਆ, ਸਿਰਫ ਇਹੋ ਹੀ ਆ ਨਾ ਗੱਡੀਆਂ 'ਚ ਲੰਘ ਜਾਂਦੇ ਆ ਤੇ ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿੱਥੇ ਗੁਰਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ ਹੈ, ਉੱਥੇ ਇਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਜਿਹੜੀ ਹੋ ਰਹੀ ਹੈ, ਸੰਗਤਾਂ ਦੇ ਮਨ ਦੇ ਵਿੱਚ ਰੋਸ ਹੈ। ਤੇ ਬਾਪੂ ਜੀ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਜ਼ਰੂਰੀ ਹੈ, ਮਨੁੱਖਤਾ ਵਾਸਤੇ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਦਾ ਜੇਕਰ ਪ੍ਰਚਾਰ ਹੁੰਦਾ ਰਹੇਗਾ ਤਾਂ ਸੰਗਤਾਂ ਗੁਰੂ ਵਾਲੇ ਜ਼ਰੂਰ ਬਣਨਗੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.